ਸ਼ੰਭੂ ਅਤੇ ਖਨੌਰੀ ਮੋਰਚੇ ਤੇ ਚੱਲ ਰਹੇ ਕਿਸਾਨ ਅੰਦੋਲਨ ਨੂੰ ਹੋਇਆ ਪੂਰਾ ਇੱਕ ਸਾਲ। ਇਸ ਇੱਕ ਸਾਲ ਦੇ ਵਿੱਚ ਕੀ ਘਟਨਾਵਾਂ ਵਾਪਰੀਆਂ, ਕਿਸ ਤਰੀਕੇ ਕਿੰਨਾ ਕਿਸਾਨਾਂ ਦੀ ਹੋਈ ਮੌਤ ਜਾਂ ਫਿਰ ਸਰਕਾਰ ਦੇ ਉੱਪਰ ਕਿੰਨਾ ਕੁ ਪਿਆ ਦਬਾਅ। ਸਤਿ ਸ਼੍ਰੀ ਅਕਾਲ, ਐਨ ਆਰ ਆਈ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਅੱਜ ਤੇਰਾਂ ਫਰਵਰੀ ਵੀਹ ਸੌ ਪੱਚੀ ਦਾ ਦਿਨ ਹੈ। ਇਸ ਦਿਨ ਅੱਜ ਕਿਸਾਨ ਅੰਦੋਲਨ ਨੂੰ ਜੋ ਸ਼ੰਭੂ ਅਤੇ ਖਨੌਰੀ ਦੇ ਉੱਪਰ ਬਾਰਾਂ ਕਿਸਾਨੀ ਮੰਗਾਂ ਨੂੰ ਲੈ ਕੇ ਲੱਗਿਆ ਹੋਇਆ, ਉਸ ਨੂੰ ਇੱਕ ਪੂਰਾ ਜਿਹੜਾ ਸਾਲ ਆ ਉਹ ਹੋ ਚੁੱਕਿਆ। ਅੱਜ ਤੋਂ ਇੱਕ ਸਾਲ ਪਹਿਲਾਂ ਯਾਨੀ ਕਿ ਤੇਰਾਂ ਫਰਵਰੀ ਨੂੰ ਜਿਹੜੇ ਕਿਸਾਨ ਨੇ ਪੰਜਾਬ ਦੇ ਵੱਖੋ-ਵੱਖ ਹਿੱਸਿਆਂ ਦੇ ਵਿੱਚੋਂ, ਭਾਵੇਂ ਅੰਮ੍ਰਿਤਸਰ, ਤਰਨਤਾਰਨ, ਯਾਨੀ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਜੋ ਕੁਝ ਕਿਸਾਨ ਨੇ, ਮਾਲਵੇ ਦੇ ਕਿਸਾਨ ਖਨੌਰੀ ਬਾਰਡਰ ਪਹੁੰਚਦੇ ਨੇ ਤੇ ਇਧਰਲੇ ਪਾਸੇ ਜਿਹੜੇ ਮਾਝੇ ਦੇ ਜਾਂ ਹੋਰ ਹਿੱਸਿਆਂ ਦੇ ਪੁਆਧ ਦੇ ਕਿਸਾਨ ਨੇ ਉਹ ਪਹੁੰਚਦੇ ਨੇ ਸ਼ੰਭੂ ਬਾਰਡਰ। ਤਾਂ ਇਹ ਬਾਰਾਂ ਫਰਵਰੀ ਨੂੰ ਪਹਿਲਾਂ ਪੰਜਾਬ ਦੇ ਵੱਖੋ-ਵੱਖ ਹਿੱਸਿਆਂ ਦੇ ਵਿੱਚੋਂ ਕਿਸਾਨ ਚੱਲ ਪੈਂਦੇ ਨੇ, ਤੇਰਾਂ ਫਰਵਰੀ ਨੂੰ ਜਾਣੀ ਕਿ ਆ ਕੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਆ ਕੇ ਪਹੁੰਚਦੇ ਨੇ, ਜਿੱਥੇ ਕਿ ਜੋ ਤੇਰਾਂ ਫਰਵਰੀ ਵੀਹ ਸੌ ਚੌਵੀ ਤੋਂ ਕੁਝ ਦਿਨ ਪਹਿਲਾਂ ਜਾਣੀ ਕਿ ਅੱਠ ਨੌ ਫਰਵਰੀ ਤੋਂ ਜਦੋਂ ਪ੍ਰਸ਼ਾਸਨ ਦੇ ਵੱਲੋਂ, ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਨੈਸ਼ਨਲ ਹਾਈਵੇ ਚੁਤਾਲੀ ਆ ਉਸ ਦੇ ਉੱਪਰ ਕੰਧਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਬੈਰੀਗੇਟਿੰਗ ਕੰਡਿਆਲੀਆਂ ਤਾਰਾਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਤਾਂ ਕਿਸਾਨਾਂ ਦੇ ਅੱਗੇ ਇੱਕ ਹੋਰ ਔਕੜ ਖੜੀ ਹੋ ਜਾਂਦੀ ਹੈ ਕਿ ਇਸ ਬਾਰਡਰ ਨੂੰ ਕਿਵੇਂ ਪਾਰ ਕਰਨਗੇ। ਜੋ ਪਿੰਡਾਂ ਦੇ ਵਿੱਚ ਲਾਮਬੰਦੀ ਕੀਤੀ ਸੀ ਕਿਸਾਨਾਂ ਨੇ, ਕਿਸਾਨ ਆਗੂਆਂ ਨੇ, ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਆਗੂਆਂ ਨੇ ਹੋਕੇ ਦਿੱਤੇ ਸੀ ਕਿ ਤੇਰਾਂ ਫਰਵਰੀ ਵੀਹ ਸੌ ਚੌਵੀ ਨੂੰ ਦਿੱਲੀ ਕੂਚ ਕਰਨਾ ਰਹਿੰਦੀਆਂ ਬਾਰਾਂ ਮੰਗਾਂ ਨੂੰ ਲੈ ਕੇ, ਕਿਸਾਨੀ ਮੰਗਾਂ ਨੂੰ ਲੈ ਕੇ। ਤਾਂ ਉੱਥੇ ਜਦੋਂ ਕਿਸਾਨ ਤੇਰਾਂ ਫਰਵਰੀ ਨੂੰ ਦਿੱਲੀ ਪਹੁੰਚਦੇ ਪਹੁੰਚਣ ਤੋਂ ਪਹਿਲਾਂ ਹਰਿਆਣੇ ਦੇ ਬਾਰਡਰ ਸ਼ੰਭੂ ਅਤੇ ਖਨੌਰੀ ਤੇ ਪਹੁੰਚਦੇ ਨੇ, ਤਾਂ ਉੱਥੇ ਜਾ ਕੇ ਪ੍ਰਸ਼ਾਸਨ ਦੇ ਨਾਲ ਟਕਰਾਅ ਹੁੰਦਾ, ਜਿੱਥੇ ਕਿ ਪ੍ਰਸ਼ਾ ਜਦੋਂ ਕਿਸਾਨ ਜਾਂਦੇ ਨੇ ਤਾਂ ਉਸ ਵਕਤ ਕਿਸਾਨਾਂ ਦੇ ਉੱਪਰ ਡਰੋਨ ਦੇ ਜ਼ਰੀਏ, ਅਥਰੂ ਗੈਸ ਦੀਆਂ ਜਿਹੜੀਆਂ ਬਾਈਨਾਂ ਨੇ ਉਸ ਦੇ ਜ਼ਰੀਏ ਤੇ ਪਾਣੀ ਦੀਆਂ ਬੁਛਾੜਾਂ ਤੱਕ ਕਿਸਾਨਾਂ ਦੇ ਉੱਪਰ ਮਾਰੀਆਂ ਜਾਂਦੀਆਂ ਨੇ। ਇੱਥੋਂ ਤੱਕ ਕਿ ਜਿਹੜੇ ਅਥਰੂ ਗੈਸ ਦੇ ਗੋਲੇ ਡਰੋਨਾਂ ਦੇ ਜ਼ਰੀਏ ਸੁੱਟੇ ਜਾਂਦੇ ਨੇ, ਉਸ ਦੇ ਨਾਲ ਬਹੁਤੇ ਕਿਸਾਨ ਜ਼ਖਮੀ ਹੋ ਜਾਂਦੇ ਨੇ। ਇੱਥੋਂ ਤੱਕ ਕਿ ਕਈ ਕਿਸਾਨਾਂ ਦੀਆਂ ਅੱਖਾਂ ਚਲੀਆਂ ਜਾਂਦੀਆਂ ਨੇ, ਕਈਆਂ ਦੇ ਜੋ ਸਿਆਣੇ ਸਰੀਰ ਦੇ ਹੁੰਦੇ ਨੇ ਉਹਨਾਂ ਨੂੰ ਜਿਹੜੀਆਂ ਸਾਹ ਲੈਣ ਦੇ ਵਿੱਚ ਦਿੱਕਤਾਂ ਆ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਅੱਜ ਤੇਰਾਂ ਫਰਵਰੀ ਵੀਹ ਸੌ ਚੌਵੀ ਦਾ ਜਦੋਂ ਦਿਨ ਹੁੰਦਾ ਇੱਕ ਸਾਲ ਪਹਿਲਾਂ, ਤਾਂ ਦੁਪਹਿਰ ਤਕਰੀਬਨ ਗਿਆਰਾਂ ਬਾਰਾਂ ਵਜੇ ਕਿਸਾਨ ਸ਼ੰਭੂ ਖਨੌਰੀ ਪਹੁੰਚਦੇ ਨੇ। ਤਕਰੀਬਨ ਚਾਰ ਤੋਂ ਪੰਜ ਘੰਟੇ ਕਿਸਾਨ ਸੰਘਰਸ਼ ਕਰਦੇ ਨੇ। ਉਹ ਬੈਰੀਗੇਟਿੰਗ ਕਿਸਾਨ ਆਪਣੇ ਟਰੈਕਟਰਾਂ ਦੇ ਨਾਲ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਨਾ ਕਾਮਯਾਬ ਹੁੰਦੇ ਨੇ। ਪ੍ਰਸ਼ਾਸਨ ਕਿਸਾਨਾਂ ਨੂੰ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਜੋ ਡਰੋਨ ਦੇ ਜ਼ਰੀਏ ਛੱਡਦੇ ਨੇ, ਉਸ ਦੇ ਵਿੱਚ ਕਿਸਾਨਾਂ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਜਾਂਦਾ। ਤਾਂ ਸ਼ਾਮ ਪੈ ਜਾਂਦੀ ਆ, ਕਿਸਾਨਾਂ ਦੁਆਰਾ ਸ਼ੰਭੂ ਬਾਰਡਰ ਤੇ ਜਿਹੜਾ ਰਹਿਰਾਸ ਵੇਲੇ ਦਾ ਪਾਠ ਸ਼ੁਰੂ ਕਰ ਦਿੱਤਾ ਜਾਂਦਾ ਤੇ ਇਹ ਗੱਲ ਕਹਿ ਦਿੱਤੀ ਜਾਂਦੀ ਆ ਕਿ ਹੁਣ ਕੱਲ੍ਹ ਨੂੰ ਮੁੜ ਤੋਂ ਦਿੱਲੀ ਕੂਚ ਕਰਾਂਗੇ। ਚੌਦਾਂ ਫਰਵਰੀ ਦਾ ਦਿਨ ਆਉਂਦਾ, ਕਿਸਾਨ ਉਸੇ ਤਰੀਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਪਰ ਫਿਰ ਤੋਂ ਨਾਕਾਮਯਾਬ ਹੁੰਦੇ ਨੇ। ਉਸੇ ਤਰੀਕੇ ਡਰੋਨ ਜ਼ਰੀਏ ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਆਉਂਦੇ ਨੇ, ਪਾਣੀ ਦੀਆਂ ਬੁਛਾੜਾਂ ਜਾਂ ਇੱਥੋਂ ਤੱਕ ਕਿ ਜਿਹੜੇ ਐਕਸਪਾਇਰ ਡੇਟ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਉਹ ਵੀ ਕਿਸਾਨਾਂ ਦੇ ਉੱਪਰ ਸੁੱਟੇ ਜਾਂਦੇ ਨੇ। ਤੇ ਉਸ ਤੋਂ ਬਾਅਦ ਇੱਥੋਂ ਤੱਕ ਕਿ ਕਿਸਾਨਾਂ ਦੁਆਰਾ ਜਿਹੜੇ ਡਰੋਨਾਂ ਦੇ ਨਾਲ ਪ੍ਰਸ਼ਾਸਨ ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਸੁੱਟ ਰਿਹਾ ਸੀ, ਉਹਨਾਂ ਨੂੰ ਰੋਕਣ ਦੇ ਲਈ ਕਿਸਾਨਾਂ ਦੁਆਰਾ ਜਦੋਂ ਪਤੰਗਬਾਜ਼ੀ ਕੀਤੀ ਜਾਂਦੀ ਆ, ਪਤੰਗ ਦੇ ਨਾਲ ਇੱਥੋਂ ਤੱਕ ਕਿ ਇੱਕ ਡਰੋਨ ਨੂੰ ਸੁੱਟਣ ਦੇ ਵਿੱਚ ਵੀ ਕਿਸਾਨ ਕਾਮਯਾਬ ਹੋ ਜਾਂਦੇ ਨੇ। ਪਰ ਇੰਨੇ ਦੇ ਵਿੱਚ ਦੋ ਦਿਨ ਬੀਤ ਜਾਂਦੇ ਨੇ, ਤੇਰਾਂ ਫਰਵਰੀ, ਚੌਦਾਂ ਫਰਵਰੀ ਵੀਹ ਸੌ ਚੌਵੀ, ਪਰ ਕਿਸਾਨ ਉੱਥੇ ਦੇ ਉੱਥੇ ਖੜੇ ਹੁੰਦੇ ਨੇ। ਅੱਗੇ ਪ੍ਰਸ਼ਾਸਨ ਦੇ ਨਾਲ ਕੁਝ ਦਿਨ ਬਾਅਦ ਮੀਟਿੰਗ ਦਾ ਸਮਾਂ ਮਿਲ ਜਾਂਦਾ, ਫਿਰ ਉਸੇ ਤਰੀਕੇ ਪੱਕੇ ਡੇਰੇ ਕਿਸਾਨਾਂ ਦੇ ਸ਼ੰਭੂ ਲੱਗ ਜਾਂਦੇ ਨੇ, ਉਧਰਲੇ ਪਾਸੇ ਖਨੌਰੀ ਲੱਗ ਜਾਂਦੇ ਨੇ। ਤਾਂ ਉਸ ਤੋਂ ਬਾਅਦ ਤਿੰਨ ਚਾਰ ਦਿਨ ਬੀਤਦੇ ਨੇ, ਜੋ ਚੰਡੀਗੜ੍ਹ ਦੇ ਵਿੱਚ ਕੇਂਦਰ ਦੇ ਮੰਤਰੀ ਆਉਂਦੇ ਨੇ, ਕੇਂਦਰ ਦੇ ਖੇਤੀਬਾੜੀ ਮੰਤਰੀ ਆਉਂਦੇ ਨੇ, ਉਹਨਾਂ ਦੇ ਨਾਲ ਮੀਟਿੰਗ ਹੁੰਦੀ ਆ, ਪੰਜਾਬ ਦੇ ਮੁੱਖ ਮੰਤਰੀ ਵੀ ਹੁੰਦੇ ਨੇ। ਪਰ ਉਸ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਕੰਟਰੈਕਟ ਖੇਤੀ ਆ, ਜਿਸ ਦੇ ਵਿੱਚ ਕਿ ਚਾਰ ਤੋਂ ਪੰਜ ਫਸਲਾਂ ਦੇ ਉੱਪਰ ਇੱਕ ਪ੍ਰਪੋਜ਼ਲ ਆਫਰ ਕੀਤਾ ਜਾਂਦਾ ਕਿ ਇਸ ਤਰੀਕੇ ਕੰਟਰੈਕਟ ਦੇ ਉੱਪਰ ਖੇਤੀ ਨੂੰ ਅਸੀਂ ਕਰ ਸਕਦੇ ਹਾਂ ਜਾਂ ਤੁਹਾਨੂੰ ਇਸ ਦੇ ਉੱਪਰ ਸਰਕਾਰ ਦੇ ਨਾਲ ਸਹਿਮਤੀ ਬਣ ਸਕਦੀ ਆ, ਪਰ ਕਿਸਾਨ ਕੋਰੀ ਨਾ ਕਰ ਦਿੰਦੇ ਨੇ। ਉਹ ਕਹਿੰਦੇ ਕਿ ਅਸੀਂ ਇਸੇ ਕੰਟਰੈਕਟ ਖੇਤੀ ਦਾ ਵਿਰੋਧ ਕਰਕੇ ਤਿੰਨ ਖੇਤੀ ਕਾਨੂੰਨ ਵਾਪਸ ਕਰਵਾਏ ਨੇ। ਤੇ ਉਸ ਤੋਂ ਬਾਅਦ ਮੁੜ ਤੋਂ ਇੱਕ ਦੋ ਮੀਟਿੰਗਾਂ ਹੁੰਦੀਆਂ ਨੇ, ਤਾਂ ਉਸ ਇੱਕ ਦੋ ਮੀਟਿੰਗਾਂ ਦੇ ਵਿੱਚ ਜਦੋਂ ਕਿਸੇ ਤਰੀਕੇ ਦੀ ਸਹਿਮਤੀ ਨਹੀਂ ਬਣਦੀ ਤਾਂ ਫਿਰ ਕਿਸਾਨ ਇੱਕ ਵਾਰ ਹੋਕਾ ਦਿੰਦੇ ਨੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਸਰਬਣ ਸਿੰਘ ਪੰਧੇਰ, ਸੁਰਜੀਤ ਸਿੰਘ ਫੂਲ ਜਾਂ ਹੋਰ ਵੀ ਜਿਹੜੇ ਕਿਸਾਨ ਆਗੂ ਨੇ, ਉਹ ਕਹਿੰਦੇ ਕਿ ਇੱਕੀ ਫਰਵਰੀ ਨੂੰ ਮੁੜ ਤੋਂ ਜਿਹੜਾ ਤੜਕੇ ਉਹ ਜੋ ਸ਼ੰਭੂ ਅਤੇ ਖਨੌਰੀ ਬਾਰਡਰ ਤੋਂ ਦਿੱਲੀ ਕੂਚ ਕੀਤਾ ਜਾਵੇਗਾ। ਤਾਂ ਵੱਡੀ ਗਿਣਤੀ ਪੰਜਾਬ ਦੇ ਲੋਕ ਭਾਵੇਂ ਖੇਤੀ ਨਾਲ ਸੰਬੰਧਿਤ ਸੀ ਜਾਂ ਨਹੀਂ, ਸਾਰੇ ਸ਼ੰਭੂ ਅਤੇ ਖਨੌਰੀ ਤੇ ਇਕੱਠੇ ਹੁੰਦੇ ਨੇ। ਕਈ ਲੱਖ ਲੋਕਾਂ ਦਾ ਇਕੱਠ ਹੁੰਦਾ। ਸ਼ੰਭੂ ਤੋਂ ਜਦੋਂ ਅੱਗੇ ਕੂਚ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਹੁੰਦਾ ਕੀ ਆ, ਜਿਸ ਤਰ੍ਹਾਂ ਤੇਰਾਂ ਤੇ ਚੌਦਾਂ ਫਰਵਰੀ ਨੂੰ ਹੁੰਦਾ ਕਿ ਅਥਰੂ ਗੈਸ ਦੇ ਗੋਲੇ ਆਉਂਦੇ ਨੇ ਕਿਸਾਨਾਂ ਦੇ ਉੱਪਰ, ਪਾਣੀ ਦੀਆਂ ਬੁਛਾੜਾਂ, ਸਭ ਤੋਂ ਵੱਧ ਅਥਰੂ ਗੈਸ ਦੇ ਗੋਲੇ ਨੇ ਜਿਹੜੇ ਡਰੋਨਾਂ ਦੇ ਜ਼ਰੀਏ ਸੱਟੇ ਜਾਂਦੇ ਨੇ, ਜਿਸ ਦੇ ਨਾਲ ਕਿ ਬਹੁਤੇ ਕਿਸਾਨਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਆ। ਇੱਥੋਂ ਤੱਕ ਕਿ ਕਈ ਕਿਸਾਨਾਂ ਦੀਆਂ ਅੱਖਾਂ ਖਤਮ ਹੋ ਜਾਂਦੀਆਂ ਨੇ ਉਸ ਗੋਲਿਆਂ ਦੇ ਨਾਲ। ਜਦੋਂ ਉਹਨਾਂ ਗੋਲਿਆਂ ਦਾ ਜਿਹੜਾ ਪਟਾਕਾ ਪੈਂਦਾ, ਉਸ ਦੇ ਵਿੱਚੋਂ ਜਿਹੜੇ ਸ਼ਰਲੇ ਚੱਲਦੇ ਨੇ ਉਹ ਕਿਸਾਨਾਂ ਦੇ ਲੱਗਦੇ ਨੇ। ਇੱਥੋਂ ਤੱਕ ਕਿ ਰਬੜ ਦੀਆਂ ਗੋਲੀਆਂ ਜਾਂ ਫਿਰ ਖਨੌਰੀ ਬਾਰਡਰ ਤੇ ਉਸੇ ਦਿਨ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਜਾਨ ਚਲੀ ਜਾਂਦੀ ਆ, ਸਿਰ ਦੇ ਵਿੱਚ ਪੱਕੀ ਗੋਲੀ ਲੱਗਣ ਦੇ ਕਾਰਨ ਉਸ ਕਿਸਾਨ ਦੀ, ਨੌਜਵਾਨ ਕਿਸਾਨ ਦੀ ਜਾਨ ਚਲੀ ਜਾਂਦੀ ਆ। ਤੇ ਉਹ ਜਿਹੜਾ ਬਠਿੰਡੇ ਦੇ ਬੱਲੋ ਪਿੰਡ ਦਾ ਰਹਿਣ ਵਾਲਾ ਸੀ, ਜੋ ਕਿ ਉੱਥੇ ਲੰਗਰ ਵਰਤਾ ਰਿਹਾ ਹੁੰਦਾ। ਤੇ ਉੱਥੇ ਇੱਕ ਹੋਰ ਕਿਸਾਨ ਪ੍ਰਿਤਪਾਲ ਸਿੰਘ, ਜੋ ਕਿ ਖਨੌਰੀ ਦਾ ਰਹਿਣ ਵਾਲਾ ਪ੍ਰਿਤਪਾਲ ਸਿੰਘ, ਉਸਦੇ ਉਸ ਨੂੰ ਉਸ ਲੰਗਰ ਵਰਤਾ ਰਹੇ ਟਰਾਲੀ ਦੇ ਵਿੱਚੋਂ ਪ੍ਰਸ਼ਾਸਨ ਜਾਂ ਕਹਿ ਦਈਏ ਕਿ ਜੋ ਸਿਵਲ ਵਰਦਿਆਂ ਦੇ ਵਿੱਚ ਉਹ ਹਰਿਆਣੇ ਵਾਲੇ ਪਾਸਿਓਂ, ਪਤਾ ਨਹੀਂ ਕਿਸਾਨ ਇਹ ਖਦਸ਼ਾ ਜਤਾ ਰਹੇ ਨੇ ਕਿ ਕੌਣ ਆ, ਹਰਿਆਣੇ ਦਾ ਪ੍ਰਸ਼ਾਸਨ ਆ, ਕੇਂਦਰ ਦਾ ਪ੍ਰਸ਼ਾਸਨ ਆ ਜਾਂ ਫਿਰ ਕੌਣ ਆ, ਉਹ ਪ੍ਰਿਤਪਾਲ ਸਿੰਘ ਨੂੰ ਚੁੱਕ ਕੇ ਲੈ ਜਾਂਦੇ ਨੇ, ਉਸ ਦੀ ਬੋਰੀ ਦੇ ਵਿੱਚ ਪਾ ਕੇ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਰੋਹਤਕ ਪੀਜੀਆਈ ਦੇ ਵਿੱਚ ਇਲਾਜ ਵੀ ਚੱਲਦਾ, ਜਿੱਥੋਂ ਤੱਕ ਕਿ ਉਸ ਦਾ ਜਬਾੜਾ ਟੁੱਟ ਜਾਂਦਾ, ਕਈ ਲੱਤਾਂ ਦੀਆਂ ਹੱਡੀਆਂ ਟੁੱਟ ਜਾਂਦੀਆਂ ਨੇ, ਬਾਹਾਂ ਦੀਆਂ ਹੱਡੀਆਂ ਟੁੱਟ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਖੁਦ ਰੋਹਤਕ ਪੀਜੀਆਈ ਦੇ ਵਿੱਚ ਜਾ ਕੇ ਹਰਿਆਣੇ ਦੇ ਪ੍ਰਸ਼ਾਸਨ ਦੇ ਨਾਲ, ਐਸਐਸਪੀ ਦੇ ਨਾਲ, ਹੋਰ ਦੇ ਨਾਲ ਗੱਲਾਂ ਕਰਕੇ ਜੋ ਉੱਥੋਂ ਉਹਨਾਂ ਨੂੰ ਪੀਜੀਆਈ ਚੰਡੀਗੜ੍ਹ ਦੇ ਵਿੱਚ ਲਿਆਉਂਦੇ ਨੇ, ਉੱਥੋਂ ਉਹਨਾਂ ਦਾ ਇਲਾਜ ਚੱਲਦਾ। ਪਰ ਉਸ ਤੋਂ ਬਾਅਦ ਇੱਕ ਕਿਸਾਨ ਨੂੰ ਹਰਿਆਣੇ ਜੋ ਚੁੱਕ ਕੇ ਲੈ ਜਾਂਦੇ ਨੇ ਪ੍ਰਿਤਪਾਲ ਸਿੰਘ ਨੂੰ, ਇੱਕ ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ ਹੋ ਜਾਂਦੀ ਆ। ਪਰ ਇੰਨੇ ਦੇ ਵਿੱਚ ਫਿਰ ਕੁਝ ਜਿਹੜਾ ਉੱਥੇ ਮਾਹੌਲ ਆ ਠੰਡਾ ਪੈ ਜਾਂਦਾ ਸ਼ੰਭੂ ਖਨੌਰੀ ਤੇ, ਲੰਬਾ ਸਮਾਂ ਬੀਤਦਾ। ਇਸੇ ਦੇ ਵਿੱਚ ਲੋਕ ਸਭਾ ਦੀਆਂ ਇਲੈਕਸ਼ਨਾਂ ਵੀ ਆ ਜਾਂਦੀਆਂ ਨੇ। ਕਿਸਾਨ ਬੀਜੇਪੀ ਦੇ ਜਿਹੜੇ ਲੋਕ ਸਭਾ ਦੇ ਉਮੀਦਵਾਰ ਨੇ ਉਹਨਾਂ ਦਾ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਵਿਰੋਧ ਹੁੰਦਾ ਤੇ ਜਿਸ ਦੇ ਸਦਕੇ ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਆ ਜਿਹੜੀ ਮੈਂਬਰ ਆਫ ਪਾਰਲੀਮੈਂਟ ਦੀ ਲੋਕ ਸਭਾ ਦੀ ਬੀਜੇਪੀ ਦੇ ਹੱਥ ਨਹੀਂ ਆਉਂਦੀ। ਤੇ ਉਸ ਤੋਂ ਬਾਅਦ ਇਲੈਕਸ਼ਨਾਂ ਦਾ ਵੀ ਸਮਾਂ ਲੰਘ ਜਾਂਦਾ, ਕੇਂਦਰ ਦੇ ਵਿੱਚ ਮੁੜ ਤੋਂ ਬੀਜੇਪੀ ਦੀ ਸਰਕਾਰ ਆ ਜੋ ਕਈ ਪਾਰਟੀਆਂ ਦੀ ਭਾਈਵਾਲੀ ਦੇ ਨਾਲ ਸੱਤਾ ਦੇ ਵਿੱਚ ਆ ਜਾਂਦੀ ਆ। ਮੁੜ ਤੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਹੋਕਾ ਦਿੰਦੇ ਨੇ ਕਿ ਲੰਬਾ ਸਮਾਂ ਹੋ ਗਿਆ, ਹੁਣ ਇਹ ਸਮਾਂ ਆ ਗਿਆ ਕਿ ਕਿਸਾਨ ਆਗੂ ਇਸ ਲੜਾਈ ਨੂੰ ਤਿੱਖਾ ਕਰਨ ਦੇ ਲਈ, ਕੇਂਦਰ ਦੇ ਉੱਪਰ ਦਬਾਅ ਪਾਉਣ ਦੇ ਲਈ ਖੁਦ ਆਪਣੀਆਂ ਜਾਨਾਂ ਦੇਣਗੇ, ਹਿੱਕ ਡਾਹ ਕੇ ਮੂਹਰੇ ਖੜਨਗੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਇਹ ਐਲਾਨ ਕਰਦੇ ਨੇ ਕਿ ਛੱਬੀ ਨਵੰਬਰ ਨੂੰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਪਰ ਬੈਠਣਗੇ। ਤਾਂ ਉਸ ਤੋਂ ਜੋ ਉਸ ਮੌਕੇ ਨੂੰ ਛੱਬੀ ਨਵੰਬਰ ਨੂੰ ਲੈ ਕੇ ਕਾਲ ਹੁੰਦੀ ਆ ਕਿ ਪੰਜਾਬ ਦੇ ਵਿੱਚੋਂ ਵੱਖ-ਵੱਖ ਸੂਬਿਆਂ ਦੇ ਵਿੱਚੋਂ ਲੋਕ ਨੇ ਜਿਹੜੇ ਖਾਸ ਤੌਰ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਜਾਂ ਬਾਕੀ ਸੂਬਿਆਂ ਦੇ ਵਿੱਚੋਂ ਖਨੌਰੀ ਆਵੋ। ਖਨੌਰੀ ਆਉਣ ਤੋਂ ਪਹਿਲਾਂ ਜਦੋਂ ਤਿਆਰੀਆਂ ਹੋ ਜਾਂਦੀਆਂ ਨੇ, ਪਿੰਡਾਂ ਦੇ ਵਿੱਚ ਵੱਡੀ ਲਾਮਬੰਦੀ ਕਰ ਲਈ ਜਾਂਦੀ ਆ, ਤਾਂ ਤੜਕਸਾਰ ਖਬਰ ਆਉਂਦੀ ਆ ਕਿ ਛੱਬੀ ਨਵੰਬਰ ਨੂੰ ਸਵੇਰੇ ਦੋ ਵੱਜ ਕੇ ਪੰਤਾਲੀ ਮਿੰਟ ਤੇ ਪੰਜਾਬ ਦੇ ਪ੍ਰਸ਼ਾਸਨ ਦੁਆਰਾ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਉਹਨਾਂ ਦਾ ਜਿਹੜਾ ਕਮਰਾ ਹੁੰਦਾ ਜਿੱਥੇ ਉਹ ਰਹਿ ਰਹੇ ਹੁੰਦੇ ਨੇ ਖਨੌਰੀ ਬਾਰਡਰ ਤੇ, ਉਸ ਨੂੰ ਉਸ ਦਾ ਦਰਵਾਜ਼ਾ ਭੰਨ ਕੇ ਚੁੱਕ ਲਿਆ ਜਾਂਦਾ ਤੇ ਉਸ ਤੋਂ ਬਾਅਦ ਲੁਧਿਆਣੇ ਦੇ ਡੀਐਮਸੀ ਹਸਪਤਾਲ ਦੇ ਵਿੱਚ ਤਿੰਨ ਤੋਂ ਚਾਰ ਦਿਨ ਰੱਖਿਆ ਜਾਂਦਾ। ਤੇ ਕਿਸਾਨਾਂ ਦੁਆਰਾ ਉਧਰਲੇ ਪਾਸੇ ਉਸੇ ਮਰਨ ਵਰਤ ਦੀ ਲੜੀ ਤਹਿਤ, ਕਿਉਂਕਿ ਉਸ ਮੌਕੇ ਕਿਸਾਨਾਂ ਨੇ ਕਿਹਾ ਸੀ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਸੀ ਕਿ ਜੇਕਰ ਮੇਰੀ ਜਾਨ ਜਾਂਦੀ ਆ, ਜਿਹੜੀ ਮੇਰੀ ਲਾਸ਼ ਆ, ਮ੍ਰਿਤਕ ਦੇਹ ਆ, ਉਹ ਖਨੌਰੀ ਬਾਰਡਰ ਤੇ ਹੋਵੇਗੀ। ਤੇ ਤੇ ਉਸ ਤੋਂ ਬਾਅਦ ਉਸੇ ਲੜੀ ਤਹਿਤ ਕਿਸਾਨ ਆਗੂ ਸੁਖਜੀਤ ਸਿੰਘ ਹਰਦੋ ਝੰਡੇ ਜਿਹੜੇ ਜੋ ਕਿ ਸਾਬਕਾ ਫੌਜੀ ਵੀ ਨੇ, ਉਹਨਾਂ ਦੁਆਰਾ ਖਨੌਰੀ ਬਾਰਡਰ ਤੇ ਮਰਨ ਵਰਤ ਸ਼ੁਰੂ ਕਰ ਦਿੱਤਾ ਜਾਂਦਾ। ਭੁੱਖ ਹੜਤਾਲ ਦੁਪਹਿਰ ਬਾਰਾਂ ਵਜੇ ਖਨੌਰੀ ਬਾਰਡਰ ਤੇ ਸ਼ੁਰੂ ਹੋ ਜਾਂਦੀ ਆ। ਪਰ ਉਸ ਤੋਂ ਬਾਅਦ ਕਿਸਾਨਾਂ ਦੁਆਰਾ ਪੰਜਾਬ ਸਰਕਾਰ ਦੇ ਉੱਪਰ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਕਾਲ ਦਿੱਤੀ ਜਾਂਦੀ ਹੈ ਕਿ ਇੱਕ ਦਸੰਬਰ ਵੀਹ ਸੌ ਚੌਵੀ ਨੂੰ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਸੰਗਰੂਰ ਦੇ ਵਿੱਚ ਕੋਠੀ ਆ ਉਸ ਦਾ ਘਿਰਾਓ ਹੋਵੇਗਾ। ਪਰ ਉਸ ਤੋਂ ਪਹਿਲਾਂ ਹੀ ਫਿਰ ਤੀਹ ਨਵੰਬਰ ਨੂੰ ਜਿਹੜਾ ਉੱਥੇ ਖਨੌਰੀ ਬਾਰਡਰ ਮੁੜ ਤੋਂ ਪੰਜਾਬ ਦੇ ਪ੍ਰਸ਼ਾਸਨ ਦੁਆਰਾ, ਪੰਜਾਬ ਪੁਲਿਸ ਦੁਆਰਾ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਛੱਡ ਦਿੱਤਾ ਜਾਂਦਾ। ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਅਸੀਂ ਉਹਨਾਂ ਦਾ ਚੈੱਕਅਪ ਕਰਨ ਦੇ ਲਈ ਲੈ ਕੇ ਆਏ ਸੀ, ਉਹ ਚੈੱਕਅਪ ਕਰ ਲਿਆ ਤੇ ਮੁੜ ਤੋਂ ਖਨੌਰੀ ਬਾਰਡਰ ਤੇ ਉਹਨਾਂ ਨੂੰ ਜਿਹੜਾ ਪਹੁੰਚਾ ਦਿੱਤਾ ਗਿਆ। ਤੇ ਉਸ ਤੋਂ ਬਾਅਦ ਇੱਕ ਇੱਕ ਫਰਵਰੀ ਨੂੰ ਜਿਹੜੇ ਵੱਡਾ ਇਕੱਠ ਉਹ ਖਨੌਰੀ ਬਾਰਡਰ, ਮਾਫ ਕਰਨਾ, ਇੱਕ ਦਸੰਬਰ ਨੂੰ ਜਿਹੜਾ ਵੱਡਾ ਇਕੱਠ ਆ ਉਹ ਖਨੌਰੀ ਬਾਰਡਰ ਤੇ ਹੁੰਦਾ, ਜਿੱਥੋਂ ਕਿਸਾਨ ਆਗੂ ਸੁਖਜੀਤ ਸਿੰਘ ਹਰਦੋ ਝੰਡੇ ਦੁਆਰਾ ਜਿਹੜਾ ਉਹਨਾਂ ਦਾ ਮਰਨ ਵਰਤ ਆ ਉਹ ਖੋਲ ਦਿੱਤਾ ਜਾਂਦਾ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੁਆਰਾ ਆਪਣਾ ਮਰਨ ਵਰਤ ਜਿਹੜਾ ਹਸਪਤਾਲ ਦੇ ਵਿੱਚ ਵੀ ਜਾਰੀ ਰੱਖਿਆ ਜਾਂਦਾ, ਮੁੜ ਤੋਂ ਖਨੌਰੀ ਬਾਰਡਰ ਤੇ ਸ਼ੁਰੂ ਕਰ ਦਿੱਤਾ ਜਾਂਦਾ। ਪਰ ਇਹ ਸਭ ਤੋਂ ਬਾਅਦ ਕਈ ਦਿਨ ਬੀਤਦੇ ਨੇ, ਕਈ ਦਿਨ ਲੰਘਣ ਤੋਂ ਬਾਅਦ ਕਿਉਂਕਿ ਜਦੋਂ ਉਹਨਾਂ ਦੁਆਰਾ ਕੋਈ ਅੰਨ ਦਾ ਦਾਣਾ ਇੱਕ ਅੰਦਰ ਨਹੀਂ ਜਾਂਦਾ, ਨਾ ਕੋਈ ਮੈਡੀਕਲ ਸਹਾਇਤਾ, ਤਾਂ ਲਗਾਤਾਰ ਦਿਨ ਬ ਦਿਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਆ ਉਹ ਵਿਗੜਨੀ ਸ਼ੁਰੂ ਹੋ ਜਾਂਦੀ ਆ। ਦਿਨ ਲੰਘਦੇ ਨੇ ਤਾਂ ਕਈ ਦਿਨ ਬਾਅਦ ਬੀਤ ਜਾਂਦੇ ਨੇ ਜਦੋਂ, ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਇੱਕ ਦਿਨ ਅਚਾਨਕ ਦੁਪਹਿਰ ਨੂੰ ਬੇਹੋਸ਼ ਹੋ ਜਾਂਦੇ ਨੇ। ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਕਿਸਾਨਾਂ ਨੂੰ ਪੈ ਜਾਂਦੀ ਆ ਕਿ ਕੀ ਭਾਣਾ ਵਾਪਰ ਗਿਆ। ਤਾਂ ਮੌਕੇ ਤੇ ਜਿਹੜੀ ਡਾਕਟਰ ਸਵੈਮਾਨ ਦੀ ਟੀਮ ਆ ਜਿਹੜੀ ਰੋਜ਼ਾਨਾ ਉਹਨਾਂ ਦਾ ਚੈੱਕਅਪ ਕਰਦੀ ਸੀ, ਹਾਲਾਂਕਿ ਮੈਡੀਸਨ ਕੋਈ ਨਹੀਂ ਦਿੱਤੀ ਜਾਂਦੀ ਸੀ, ਨਾ ਕੋਈ ਡ੍ਰਿਪ ਲਗਾਈ ਜਾਂਦੀ ਸੀ। ਇਸ ਗੱਲ ਤੋਂ ਕੋਰਾ ਇਨਕਾਰ ਕਿਸਾਨ ਆਗੂ ਡੱਲੇਵਾਲ ਕਰਦੇ ਸੀ ਕਿ ਕੋਈ ਡ੍ਰਿਪ ਨਹੀਂ ਲਗਾਉਣੀ, ਕੋਈ ਮੈਡੀਸਨ ਨਹੀਂ ਲੈਣੀ, ਜਿਹੜਾ ਇੱਕ ਪਾਣੀ ਦੇ ਸਹਾਰੇ ਉਹਨਾਂ ਨੇ ਮਰਨ ਵਰਤ ਰੱਖਣਾ। ਤੇ ਉਸ ਤੋਂ ਬਾਅਦ ਜਿਹੜਾ ਕਿਸਾਨ ਡਾਕਟਰ ਸਵੈਮਾਨ ਉਹਨਾਂ ਦੀ ਟੀਮ ਦੁਆਰਾ ਉਹਨਾਂ ਨੂੰ ਮੌਕੇ ਤੇ ਉਹਨਾਂ ਦੀਆਂ ਮਾਲਸ਼ਾਂ ਕਰਕੇ ਜਿਹੜੀ ਮੁੱਢਲੀ ਸਹਾਇਤਾ ਦੇ ਕੇ, ਇਸ ਮੁੱਢਲੀ ਸਹਾਇਤਾ ਦੇ ਵਿੱਚ ਕੋਈ ਵੀ ਮੈਡੀਕਲ ਸਹਾਇਤਾ ਨਹੀਂ ਸੀ, ਉਹਨਾਂ ਨੂੰ ਹੋਸ਼ ਦੇ ਵਿੱਚ ਲਿਆਂਦਾ ਜਾਂਦਾ। ਕਈ ਦਿਨ ਫਿਰ ਬੀਤਦੇ ਨੇ ਤਾਂ ਮਾਮਲਾ ਉਧਰ ਸੁਪਰੀਮ ਕੋਰਟ ਦੇ ਵਿੱਚ ਭਖ ਜਾਂਦਾ। ਸੁਪਰੀਮ ਕੋਰਟ ਦੁਆਰਾ ਬਾਰ-ਬਾਰ ਇਹ ਗੱਲ ਆਖੀ ਜਾਂਦੀ ਹੈ ਕਿ ਅੰਦੋਲਨ ਦੇ ਨਾਲੋਂ ਡੱਲੇਵਾਲ ਦੀ ਸਿਹਤ ਜ਼ਰੂਰੀ ਆ। ਉਹ ਕਹਿੰਦੇ ਨੇ ਕਿ ਮੰਗਾਂ ਦੇ ਉੱਪਰ ਚਰਚਾ ਹੋਵੇਗੀ, ਪਰ ਉਸ ਤੋਂ ਪਹਿਲਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜ਼ਰੂਰੀ ਆ, ਤਾਂ ਉਹ ਆਪਣਾ ਮਰਨ ਵਰਤ ਖੋਲਣ, ਆਪਣੀ ਮੈਡੀਕਲ ਸਹਾਇਤਾ ਲੈਣ। ਪਰ ਕਈ ਵਾਰ ਸੁਪਰੀਮ ਕੋਰਟ ਦੇ ਵਿੱਚ ਮਸਲਾ ਜਾਂਦਾ ਜਿਸ ਦੇ ਵਿੱਚ ਕਿ ਕਈ ਦਿਨ ਬੀਤ ਜਾਂਦੇ ਨੇ, ਕਈ ਉੱਥੇ ਤਰੀਕਾਂ ਪੈਂਦੀਆਂ ਨੇ, ਬਾਰ-ਬਾਰ ਸਖਤ ਟਿੱਪਣੀਆਂ ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਦੇ ਵੱਲੋਂ, ਦੇਸ਼ ਦੀ ਮਾਣਯੋਗ ਸਰਵਉੱਚ ਅਦਾਲਤ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ ਕਿ ਤੁਸੀਂ ਕਿਸ ਗੱਲ ਦੇ ਉੱਪਰ ਗੌਰ ਗੌਰ ਕਿਉਂ ਨਹੀਂ ਕਰ ਰਹੇ, ਕਿਸ ਗੱਲ ਦੀ ਉਡੀਕ ਕਰ ਰਹੇ ਹੋ ਕਿ ਤੁਸੀਂ ਸਖਤੀ ਦੇ ਨਾਲ ਜਿਹੜਾ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਸਹਾਇਤਾ ਦਿਓ। ਪਰ ਉਹਨਾਂ ਨੇ ਇਹ ਵੀ ਟਿੱਪਣੀ ਕੀਤੀ ਸੀ ਮਾਣਯੋਗ ਸੁਪਰੀਮ ਕੋਰਟ ਦੁਆਰਾ ਕਿ ਤੁਸੀਂ ਉਹਨਾਂ ਨੂੰ ਮਰਨ ਵਰਤ ਖੋਲਣ ਦੇ ਲਈ ਫੋਰਸ ਨਹੀਂ ਕਰ ਸਕਦੇ। ਪਰ ਉਸ ਤੋਂ ਬਾਅਦ ਵੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਉਸੇ ਤਰੀਕੇ ਜਾਰੀ ਰਹਿੰਦਾ, ਕੋਈ ਵੀ ਮੈਡੀਕਲ ਸਹਾਇਤਾ ਨਹੀਂ ਲੈਂਦੇ। ਤਾਂ ਕਈ ਵਾਰ ਕੇਂਦਰ ਦੇ ਨੁਮਾਇੰਦੇ, ਪੰਜਾਬ ਸਰਕਾਰ ਦੇ ਨੁਮਾਇੰਦੇ, ਖਾਸ ਤੌਰ ਤੇ ਐਸਐਸਪੀ ਪਟਿਆਲਾ, ਡੀਸੀ ਪਟਿਆਲਾ ਜਾਂ ਰਜਿੰਦਰਾ ਹਸਪਤਾਲ ਪਟਿਆਲਾ ਦੀ ਟੀਮ ਲਗਾਤਾਰ ਚੈੱਕਅਪ ਕਰਨ ਜਾਂਦੀ ਆ। ਪਰ ਉਸ ਤੋਂ ਕਈ ਦਿਨ ਬੀਤ ਤਕਰੀਬਨ ਅਠਾਰਾਂ ਜਨਵਰੀ ਨੂੰ ਜਿਹੜਾ ਕੇਂਦਰ ਦੇ ਨੁਮਾਇੰਦੇ ਖਨੌਰੀ ਬਾਰਡਰ ਤੇ ਜਾਂਦੇ ਨੇ, ਨਾਲ ਪੰਜਾਬ ਸਰਕਾਰ ਦੇ ਨੁਮਾਇੰਦੇ, ਪ੍ਰਸ਼ਾਸਨ ਹੁੰਦਾ। ਕਿਸਾਨਾਂ ਨੂੰ ਇੱਕ ਪੱਤਰ ਦਿੰਦੇ ਨੇ ਜਿਸ ਦੇ ਵਿੱਚ ਕਿ ਕੇਂਦਰ ਦੇ ਨਾਲ ਮੀਟਿੰਗ ਤੈਅ ਹੋ ਜਾਂਦੀ ਆ, ਚੌਦਾਂ ਫਰਵਰੀ ਦੀ ਮੀਟਿੰਗ ਤੈਅ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਸਹਿਮਤੀ ਬਣਾਈ ਜਾਂਦੀ ਹੈ ਕਿ ਉਦੋਂ ਤੱਕ ਜੇਕਰ ਤੁਸੀਂ ਆਪਣਾ ਮਰਨ ਵਰਤ ਨਹੀਂ ਖੋਲਣਾ, ਅੰਨ ਨਹੀਂ ਖਾਣਾ, ਤਾਂ ਤੁਸੀਂ ਜਿਹੜੀ ਐਮਰਜੈਂਸੀ ਮੈਡੀਕਲ ਸਹਾਇਤਾ ਉਹ ਲਓ। ਤਾਂ ਉਸ ਤੋਂ ਬਾਅਦ ਐਮਰਜੈਂਸੀ ਮੈਡੀਕਲ ਸਹਾਇਤਾ ਸ਼ੁਰੂ ਹੋ ਜਾਂਦੀ ਆ। ਚੌਦਾਂ ਫਰਵਰੀ ਦੀ ਕੇਂਦਰ ਦੇ ਨਾਲ ਮੀਟਿੰਗ ਤੈਅ ਆ, ਜੋ ਕਿ ਚੰਡੀਗੜ੍ਹ ਦੇ ਛੱਬੀ ਸੈਕਟਰ ਦੇ ਵਿੱਚ ਹੋਣੀ ਆ। ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਡੱਲੇਵਾਲ ਦੀ ਸਿਹਤ ਆ ਉਹ ਸਥਿਰ ਹੋਣ ਲੱਗਦੀ ਆ। ਤੇ ਉਸ ਤੋਂ ਬਾਅਦ ਜਦੋਂ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਇਹ ਵੀ ਖਬਰ ਆ ਜਾਂਦੀ ਆ ਖਨੌਰੀ ਬਾਰਡਰ ਤੋਂ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ ਡ੍ਰਿਪ ਲਗਾਉਣ ਦੇ ਲਈ, ਮੈਡੀਕਲ ਸਹਾਇਤਾ ਦੇਣ ਦੇ ਲਈ ਉਹਨਾਂ ਦੇ ਜਿਹੜੀ ਕੋਈ ਨਾਸਾ ਜਾਂ ਨਾੜ ਹੱਥਾਂ ਦੇ ਵਿੱਚ ਨਹੀਂ ਲੱਭ ਰਹੀ, ਤਾਂ ਚਾਰ ਤੋਂ ਪੰਜ ਦਿਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਸਹਾਇਤਾ ਨਹੀਂ ਮਿਲਦੀ। ਮੁੜ ਤੋਂ ਮੈਡੀਕਲ ਸਹਾਇਤਾ ਸ਼ੁਰੂ ਕੀਤੀ ਜਾਂਦੀ ਹੈ ਚਾਰ ਪੰਜ ਦਿਨ ਲੰਘਣ ਤੋਂ ਬਾਅਦ। ਤੇ ਉਸ ਤੋਂ ਬਾਅਦ ਕਿਸਾਨਾਂ ਦੁਆਰਾ ਇੱਕ ਸਾਲ ਪੂਰਾ ਹੋਣ ਤੇ ਵੱਡੀਆਂ ਮਹਾ ਪੰਚਾਇਤਾਂ ਰਾਜਸਥਾਨ ਦੇ ਰਤਨਪੁਰਾ ਬਾਰਡਰ ਤੇ ਜਿੱਥੇ ਧਰਨਾ ਚੱਲ ਰਿਹਾ ਉੱਥੇ ਗਿਆਰਾਂ ਫਰਵਰੀ ਨੂੰ ਹੁੰਦੀ ਆ। ਕੱਲ ਲੰਘੇ ਦਿਨ ਬਾਰਾਂ ਫਰਵਰੀ ਨੂੰ ਵੱਡਾ ਲੱਖਾਂ ਦੇ ਇਕੱਠ ਦੇ ਨਾਲ ਇੱਕ ਮਹਾ ਪੰਚਾਇਤ ਹੁੰਦੀ ਆ ਤੇ ਜਿੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਸਟੇਜ ਦੇ ਉੱਪਰ ਨਹੀਂ ਆਉਂਦੇ, ਹਾਲਾਂਕਿ ਆਪਣੇ ਟਰਾਲੀ ਦੇ ਵਿੱਚੋਂ, ਕਮਰੇ ਦੇ ਵਿੱਚੋਂ ਕਿਸਾਨਾਂ ਨੂੰ ਏਕਤਾ ਦਾ ਸੰਦੇਸ਼ ਦਿੰਦੇ ਨੇ। ਤੇ ਉੱਥੇ ਉਹ ਕਹਿੰਦੇ ਨੇ ਕਿ ਚੌਦਾਂ ਫਰਵਰੀ ਦੀ ਮੀਟਿੰਗ ਦੇ ਵਿੱਚ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦਾ ਜਿਹੜਾ ਪ੍ਰਸ਼ਾਸਨ ਦਾ ਰਵੱਈਆ ਰਹਿੰਦਾ। ਤੇ ਇਸ ਸਭ ਦੇ ਵਿਚਾਲੇ ਇੱਕ ਫੈਕਟਰ ਇਹ ਵੀ ਚੱਲਦਾ ਕਿ ਜਦੋਂ ਜਦੋਂ ਇਧਰਲੇ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਚੱਲ ਰਿਹਾ ਹੁੰਦਾ, ਸਰਕਾਰ ਦੇ ਉੱਪਰ ਹੋਰ ਦਬਾਅ ਪਾਉਣ ਦੇ ਲਈ ਉਧਰਲੇ ਪਾਸੇ, ਕਿਉਂਕਿ ਵਾਰ-ਵਾਰ ਕੇਂਦਰ ਦੇ ਮੰਤਰੀ ਭਾਵੇਂ ਨੁਮਾਇੰਦੇ ਹੋਣ, ਬਹੁਤ ਸਾਰੇ ਬੀਜੇਪੀ ਦੇ ਲੀਡਰ ਇਸ ਗੱਲ ਨੂੰ ਲੈ ਕੇ ਬਿਆਨ ਦੇ ਰਹੇ ਸੀ ਕਿ ਜਿਹੜੇ ਕਿਸਾਨ ਨੇ ਉਹ ਟਰੈਕਟਰ ਲੈ ਕੇ ਨਾ ਆਉਣ, ਜੇਕਰ ਕੋਈ ਪੈਦਲ ਆਵੇ, ਬੱਸਾਂ ਦੇ ਵਿੱਚ ਆਵੇ ਤਾਂ ਉਹਨਾਂ ਨੂੰ ਕੋਈ ਨਹੀਂ ਰੋਕੇਗਾ। ਤਾਂ ਫਿਰ ਸ਼ੰਭੂ ਬਾਰਡਰ ਤੋਂ ਐਲਾਨ ਹੁੰਦਾ, ਕਿਸਾਨ ਆਗੂ ਸਰਵਣ ਸਿੰਘ ਪੰਧੇਰ ਕਹਿੰਦੇ ਨੇ ਕਿ ਛੇ ਦਸੰਬਰ ਨੂੰ ਜਿਹੜਾ ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਕਰਨਗੇ ਕਿਸਾਨ। ਤਾਂ ਜਦੋਂ ਛੇ ਦਸੰਬਰ ਨੂੰ ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਹੁੰਦੀ ਆ ਤਾਂ ਕਿਸਾਨਾਂ ਦੇ ਉੱਪਰ ਉਸੇ ਤਰੀਕੇ ਦੇ ਨਾਲ ਜੋ ਅੱਜ ਦੇ ਦਿਨ ਤੇਰਾਂ ਜਨਵਰੀ ਤੇਰਾਂ ਫਰਵਰੀ ਵੀਹ ਸੌ ਚੌਵੀ ਨੂੰ ਹੁੰਦਾ, ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ, ਪਾਣੀ ਦੀਆਂ ਬੁਛਾੜਾਂ ਤੇ ਜਿਹੜੇ ਹੋਰ ਸ਼ਰਲੇ ਚਲਾਏ ਜਾਂਦੇ ਨੇ, ਜਿਸ ਦੇ ਨਾਲ ਕਈ ਕਿਸਾਨ ਜ਼ਖਮੀ ਹੋ ਜਾਂਦੇ ਨੇ। ਇੱਥੋਂ ਤੱਕ ਕਿ ਕਿਸਾਨ ਆਗੂ ਸੁਰਜੀਤ ਸਿੰਘ ਫੂਲ ਉਹਨਾਂ ਦੇ ਢਿੱਡ ਦੇ ਵਿੱਚ ਵੀ ਜਿਹੜਾ ਅਥਰੂ ਗੈਸ ਦਾ ਗੋਲਾ ਲੱਗਦਾ, ਉਹ ਵੀ ਜ਼ਖਮੀ ਹੋ ਜਾਂਦੇ ਨੇ, ਜਿਸ ਨੂੰ ਕਿ ਰਾਜਪੁਰਾ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ। ਤੇ ਉਸ ਤੋਂ ਬਾਅਦ ਮੁੜ ਤੋਂ ਇੱਕ ਦਿਨ ਦੀ ਰੈਸਟ ਤੋਂ ਬਾਅਦ ਇੱਕ ਫਿਰ ਤੋਂ ਮਰਜੀਵੜਿਆਂ ਦੇ ਜਥੇ ਦੇ ਰੂਪ ਦੇ ਵਿੱਚ ਅੱਠ ਜਿਹੜਾ ਦਸੰਬਰ ਨੂੰ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਹੁੰਦੀ ਆ, ਉਸ ਦੇ ਵਿੱਚ ਵੀ ਕਿਸਾਨ ਉਸੇ ਤਰੀਕੇ ਨਾ ਕਾਮਯਾਬ ਹੁੰਦੇ ਨੇ। ਫਿਰ ਚੌਦਾਂ ਦਸੰਬਰ ਨੂੰ ਕੋਸ਼ਿਸ਼ ਹੁੰਦੀ ਆ ਤੇ ਉਸ ਦੇ ਵਿੱਚ ਵੀ ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਚੱਲਦੇ ਨੇ, ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਇਧਰਲੇ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਚੱਲ ਰਿਹਾ ਹੁੰਦਾ ਤੇ ਲੰਬਾ ਸਮਾਂ ਬੀਤਣ ਤੋਂ ਬਾਅਦ ਜੋ ਮਹਾ ਪੰਚਾਇਤਾਂ ਵੀ ਹੋ ਗਈਆਂ, ਤੇ ਹੁਣ ਅੱਜ ਤੋਂ ਪਰਸੋਂ ਨੂੰ ਜਾਣੀ ਕਿ ਦੋ ਦਿਨਾਂ ਬਾਅਦ ਚੌਦਾਂ ਫਰਵਰੀ ਨੂੰ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਹੋਣੀ ਆ। ਤਾਂ ਕਿਸਾਨ ਇਹ ਉਡੀਕ ਕਰ ਰਹੇ ਨੇ ਕਿ ਕੇਂਦਰ ਕੀ ਪ੍ਰਪੋਜ਼ਲ ਲੈ ਕੇ ਆਉਂਦਾ, ਕਿਸ ਤਰੀਕੇ ਕਿਸਾਨਾਂ ਦੀਆਂ ਜਿਹੜੀਆਂ ਬਾਰਾਂ ਮੰਗਾਂ ਨੇ ਉਹ ਮਸਲਾ ਹੱਲ ਹੁੰਦਾ। ਪਰ ਅੱਜ ਇਸੇ ਮੰਗਾਂ ਨੂੰ ਲੈ ਕੇ ਇੱਕ ਪੂਰਾ ਸਾਲ ਹੋ ਚੁੱਕਿਆ, ਜਿਸ ਦੇ ਵਿੱਚ ਕਿ ਕਈ ਕਿਸਾਨਾਂ ਦੁਆਰਾ ਸ਼ੰਭੂ ਬਾਰਡਰ ਤੇ ਖੁਦਕੁਸ਼ੀ ਕੀਤੀ ਗਈ ਹੈ। ਜਦੋਂ ਚੌਦਾਂ ਦਸੰਬਰ ਨੂੰ ਕਿਸਾਨ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ। ਇੱਕ ਕਿਸਾਨ ਦੁਆਰਾ ਸਲਫਾਸ ਨਿਗਲ ਕੇ ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜੋ ਕਿ ਦੋ ਤਿੰਨ ਦਿਨ ਬਾਅਦ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਆਖਰੀ ਸਾਹ ਲੈਂਦੇ ਨੇ। ਪਰ ਇਸ ਦੇ ਵਿੱਚ ਇੱਕ ਸਾਲ ਪੂਰਾ ਹੋਣ ਦੇ ਵਿੱਚ ਉਸੇ ਜਿੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਅੱਜ ਅੱਸੀ ਦਿਨਾਂ ਦੇ ਵਿੱਚ ਦਾਖਲ ਹੋ ਚੁੱਕਿਆ, ਕਈ ਕਿਸਾਨਾਂ ਦੀਆਂ ਜਾਨਾਂ ਚਲੀਆਂ ਗਈਆਂ ਨੇ, ਪਰ ਕਿਸਾਨ ਕਹਿੰਦੇ ਨੇ ਕਿ ਕੇਂਦਰ ਦੇ ਉੱਪਰ ਪ੍ਰੈਸ਼ਰ ਪਿਆ ਤੇ ਇਸੇ ਕਰਕੇ ਚੌਦਾਂ ਫਰਵਰੀ ਦੀ ਮੀਟਿੰਗ ਦਾ ਸੱਦਾ ਦਿੱਤਾ।